ਹਾਂਜੀ ਯਾਰ, ਕੀ ਹਾਲ ਚਾਲ ਹੈ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਸੈੱਟ ਵੈਟ ਹੋਣਗੇ। ਲਓ ਵੀ ਮਿੱਤਰੋ, kabootar ਉਡਾਉਣੇ ਪਹਿਲਾਂ ਆਪਾਂ ਮੁਰਗੀਆਂ ਛੱਡ ਦਈਏ। ਅੱਜ ਹੈ ਤਾਂ ਥੋੜ੍ਹਾ ਜਿਹਾ ਲੇਟ। ਚਲੋ ਜੀ, ਪਾਉਣਾ ਤੁਹਾਨੂੰ ਮੈਂ ਇੱਕ ਮਿੰਟ ਫਿਰਦੇ ਰਹੋ ਉਹਨਾਂ ਟਾਈਮ ਗੇੜੇ ਗੂੜੇ ਦੇ ਲਓ। ਚਲੋ ਬਾਈ, ਚੱਲ ਕੇ ਛੱਡ ਗਏ ਤੇ ਫਿਰ ਰੱਖਦੇ ਆਪਾਂ ਦਾਣੇ ਦੂਣੇ ਸਾਰਿਆਂ ਨੂੰ, ਮੁਰਗੀਆਂ ਨੂੰ ਵੀ। ਤੇ ਬੱਚੇ ਬਾਈ ਛੱਡ ਤੇ ਆਪਾਂ ਸਾਰੇ ਖੁੱਡੇ ਦੇ ਵਿੱਚ ਕਲੀ ਪਾਉਣੀ ਆ ਨਾਲੇ ਆਪਾਂ, ਤੇ ਉਹ ਪਾਉਣੇ ਖੁੱਡਿਆਂ ਦੇ ਵਿੱਚ ਥੋੜੇ ਥੋੜੇ। ਪਹਿਲਾਂ ਬਾਹਰ ਕੱਢ ਲਈਏ ਸਾਰੇ। ਤੇ ਬਾਈ ਇੱਕ ਕੱਲ੍ਹ ਨਾ ਬੱਚਾ ਇੱਕ ਰਾਤ ਬਾਹਰ ਕੱਟ ਕੇ ਮੁੜ ਕੇ ਆਇਆ। ਆਹ ਦੇ ਬੈਠੇ ਸਾਰੇ। ਪਤਾ ਕਿਹੜਾ ਮੁੜ ਕੇ ਆਇਆ ਇਹਨਾਂ ਦੇ ਵਿੱਚੋਂ? ਉਹ ਬੈਠਾ ਟੂਸੇ ਡੰਡੇ ਵਾਲਾ, ਉਹ ਲਾਲ ਸਰਾ ਨਹੀਂ, ਉਹਦੇ ਉਹ ਚੱਲਿਆ ਦੇ ਉਂਗਲ ਦੇ ਹਿਸਾਬ ਨਾਲ, ਉਹ ਤੁਰਿਆ ਜਾਂਦਾ ਤੁਰਿਆ ਜਾਂਦਾ ਉਹ ਰਿਹਾ। ਇਹ ਮੁੜ ਕੇ ਆਇਆ ਬਾਈ ਇੱਕ ਰਾਤ ਬਾਹਰ ਕੱਟ ਕੇ। ਠੀਕ ਆ, ਬਾਕੀ ਸਾਰੇ ਬਾਹਰ ਕੱਢਦੇ ਆ ਹੁਣ ਆਪਾਂ। ਸ਼ਾਂਤੀ ਬਹੁਤ ਆ ਸਾਰੇ ਪਾਸੇ। ਆਹ ਦੇਖ ਲਓ, ਕੋਈ ਨਹੀਂ ਬੈਠਾ ਜਾਨਵਰ ਇੱਧਰ ਵੀ। ਭਾਪੇ ਵਾਲੀ ਛਤਰੀ ਤੇ ਬੈਠੇ ਦੋ ਚੀਨੜ ਜੇ ਭਰਾ ਹੀ ਲੱਗਦੇ ਆ ਮੇਰੇ ਹਿਸਾਬ ਨਾਲ। ਬਾਕੀ ਸਾਰੇ ਪਾਸੇ ਸ਼ਾਂਤੀ ਆ। ਚਲੋ ਬਾਈ, ਕੱਢਦਾ ਬਾਹਰ, ਤੁਹਾਨੂੰ ਫਿਰ ਮਿਲਦਾ। ਉਹ ਬਾਈ ਕੱਢ ਲਏ ਸਾਰੇ ਬਾਹਰ ਆਪਾਂ, ਉਹ ਭਰ ਗਈ ਛਤਰੀ। ਹੁਣ ਉਡਾਉਣੇ ਸਾਰਿਆਂ ਨੂੰ। ਚੱਲ ਆਹ ਉੱਡ ਗਿਆ ਆਪਣਾ ਆਪੇ ਦਾ। ਅੱਛਾ, ਡਾਂਗ ਚੱਕ ਲੈਨੇ ਆ। ਆਹ ਕਿਹੜੇ ਬੈਠੇ ਰਹਿ ਗਏ? ਦੇਖੋ ਬਾਈ, ਛਤਰੀ ਆਪਾਂ ਲਾ ਹੀ ਦਿੰਨੇ ਆ, ਉੱਡ ਲੈਣਗੇ ਸਾਰੇ ਚੰਗੀ ਤਰ੍ਹਾਂ। ਵੈਸੇ ਤਾਂ ਉੱਡ ਹੀ ਗਏ ਆ ਸਾਰੀ, ਡਾਰ ਆਪਣ ਕੋਈ ਆ ਬਾਈ। ਠੀਕ ਹੈ ਜੀ, ਹੁਣ ਨਾ ਇੱਧਰ ਛੱਡੇ ਬਾਈ ਦੋ ਜੋੜੇ, ਇਹ ਵੀ ਤੁਹਾਨੂੰ ਮੈਂ ਦਿਖਾ ਦਿੰਨਾ। ਇਹਨਾਂ ਨੇ ਇੱਥੇ ਆਂਡਾ ਵੀ ਰੱਖ ਲਿਆ, ਦੇਖ ਲਓ। ਠੀਕ ਆ, ਆਹ ਜੋੜੇ ਦਾ ਇਹ ਇੱਕ ਭੂਰੀ ਵਾਲਾ ਜੋੜਾ, ਇਹ ਉੱਧਰਲੇ ਛਿੱਕੂ ਹੀ ਧਰ ਲੈਣਗੇ। ਤੇ ਆਹ ਦੇਖ ਲਓ, ਖੁੱਡਾ ਹਜੇ ਸਲਾਬਾ ਥੋੜਾ ਥੋੜਾ ਸੁੱਕਣ ਲੱਗ ਗਿਆ ਹੁਣ, ਗਰਮੀ ਪੈਣ ਲੱਗ ਗਈ ਕਰਕੇ। ਆ ਵੀ ਥੋੜੀ ਧੁੱਪ ਜਿਵੇਂ ਇੱਧਰ ਆਉਂਦੀ ਆ। ਕੁੰਜੀ ਆਪਾਂ ਧੋ ਕੇ ਦੁਬਾਰਾ ਭਰ ਦਿੰਨੇ ਆ, ਇਹ ਬਾਹਰ ਕੱਢ ਲੈਂਦੇ ਆ ਤੇ ਕਲੀ ਲਿਆ ਕੇ ਛੱਡਦੇ ਆ। ਪਹਿਲਾਂ ਤਾਂ ਇਹ ਕੰਮ ਕਰਕੇ ਦੋਨੇ ਖੁੱਡਿਆਂ 'ਚ ਇਹ ਉਹਨਾਂ ਟਾਈਮ ਧੋ ਦਿੰਦਾ ਮੈਂ। ਉਹ ਬਾਈ ਜਾਨਵਰ ਆਪਣੇ ਸਾਰੇ ਉੱਚੇ ਚੜ ਗਏ ਆ। ਇਹ ਉਹ ਫਿਰਦੇ ਕਿੱਧਰ ਗਏ ਹੈ? ਆ ਰਹੇ ਆ ਰਹੇ। ਠੀਕ ਹੈ ਜੀ, ਆ ਜਾਂਦੀ ਸਾਰੀ ਡਾਰ। ਤੇ ਇੱਕ ਅੱਧਾ ਬੱਚਾ ਇੱਥੇ ਕਿ ਫਿਰਦਾ ਨੀਵਾਂ ਜਿਹਾ, ਉਹ ਛੋਟਾ ਤਾਂ ਕਰਕੇ ਐਂ ਕਰਦਾ ਵਾ, ਉਹ ਵੀ ਤੁਹਾਨੂੰ ਦਿਖਾ ਦਿੰਦਾ ਮੈਂ। ਡਾਰ ਤਾਂ ਹੋ ਫਿਰਦੀ ਸਾਰੀ। ਆਪਣੇ ਨਾਲ ਬਈ ਤਿੰਨ ਚਾਰ ਬੱਚੇ ਆ, ਉਹ ਤਾਂ ਅੰਬਰਾਂ 'ਚ ਹੀ ਲੱਗ ਗਏ ਚੱਲ ਕੇ ਇਹ ਡਾਰ ਤੋਂ ਬਗੈਰ। ਇਹ ਕਿੱਥੇ ਡਿੱਗਦਾ ਫਿਰਦਾ ਆ? ਆਹ ਤਾਂ ਪਾਪੇ ਵਾਲਾ ਵਾ। ਆ ਗਿਆ, ਆ ਗਿਆ। ਇਹ ਤਾਂ ਪਾਪੇ ਦਾ।
ਉਹ ਦੇਖ ਟੂਸੇ ਡੰਡੇ ਵਾਲਾ ਆਹ ਮੁੜ ਕੇ ਆਇਆ ਬਾਈ, ਲਗੜ ਤਾਂ ਨਹੀਂ ਪੈ ਗਿਆ, ਕਿਵੇਂ ਤੇਜ਼ ਹੋਏ ਫਿਰਦੇ ਆ ਇਹ ਲੱਗਦਾ ਬਈ। ਉਹਦੇ ਕਿਵੇਂ ਲੂਥ ਲੂਥ ਕਰਦੇ ਫਿਰਦੇ, ਦੇਖਿਓ ਕਿਤੇ ਹੋਰ ਹੀ ਨਾ ਚੱਕਰ। ਵੇਖੀ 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 ਉਹਨਾਂ 'ਚ। ਨਹੀਂ ਨਹੀਂ, ਲਗੜ ਤਾਂ ਹੈ ਨਹੀਂਗਾ। ਓਏ ਉਹ ਟੈਡੀ ਦੇਖੋ ਬਈ ਕਿੱਥੇ ਚੜ੍ਹਿਆ ਫਿਰਦਾ, ਡਾਰ ਤਾਂ ਆ ਜਾਂਦੀ ਸਾਰੀ। ਆਹ ਮੇਰੀ ਠੀਕ ਆ, ਇੱਕ ਬੱਚਾ ਆ ਤਾਂ ਪਾਪੇ ਦਾ ਮੈਂ ਤਾਂ ਕਿਹਾ ਆ ਗਿਆ ਬਈ, ਲਗੜ ਨਾ ਪੈ ਜੇ ਇਹ ਨਾ, ਉੱਚੀ ਬਾਹਲੀ ਉੱਠ ਗਏ ਆ। ਉਹ ਟੈਡੀ ਵੀ ਦੇਖੋ ਕਿੱਥੇ ਚੜ੍ਹਿਆ ਫਿਰਦਾ, ਕਾਲ ਕੰਤਰਾ ਹੈ ਆਪਣਾ ਚਿੱਟਾ ਜਿਹਾ ਬਾਈ, ਲੱਗਦਾ ਜੇ ਡਿੱਗ ਪਿਆ ਕਿਤੇ ਯਾਰ। ਦੇਖਣਾ ਹੈ, ਉਹ ਫਿਰਦਾ ਹੋਵੇ, ਉਹ ਦੇ ਫਿਰਦਾ, ਉਹ ਦੇ ਰਿਹਾ, ਉਹ ਉੱਠ ਗਿਆ। ਛਤਰੀ ਤੇ ਬੰਨ੍ਹਦੇ ਆ ਜਾਨਵਰ, ਐਂ ਤਾਂ ਹੇਰਗਾ ਭਟਕ ਜੂਗਾ। ਲਓ ਵੀ ਬਾਈ, ਕਲੀ ਆਪਾਂ ਛਿੜਕਤੀ ਆ, ਆਹ ਦੇਖ ਲਓ ਇੱਧਰ। ਠੀਕ ਹੈ ਜੀ, ਸਾਰੇ ਖੁੱਡੇ ਦੇ ਵਿੱਚ ਪਾਤੀ ਆ। ਆਹ ਲਓ, ਇਹਦੇ ਨਾਲ ਹੁਣ ਆਏ ਆ ਵਾਇਰਸ ਨਹੀਂ ਆਉਂਦਾ। ਦੋ ਬੱਚੇ ਆ ਬੈਠੇ ਉੱਪਰ, ਤਿੰਨ ਉਹ ਥੱਲੇ ਬੈਠੇ ਨਿੱਕੇ, ਤੇ ਇੱਧਰ ਵੀ ਛਿੜਕਤੀ ਆ। ਦੇਖੋ ਬਈ, ਆਹ ਕਬੂਤਰੀ ਆਂਡੇ ਤੇ ਆ ਕੇ ਬਹਿ ਗਈ ਆ ਦੇ। ਚੱਕੋ ਜੀ। ਲਓ ਬਈ, ਹੁਣ ਮਹਾਰਾਜ ਅੱਗੇ ਅਰਦਾਸ ਕਰੋ ਵੀ ਵਾਇਰਸ ਵੂਰਸ ਨਾ ਆਵੇ ਕੋਈ ਵੀ, ਤੇ ਬਚ ਜਾਣਗੇ ਜਾਨਵਰ। ਆਪਾਂ ਦੂਜੇ ਵੀ ਚੱਕ ਲਿਆਵਾਂਗੇ ਥੱਲੋਂ ਫਿਰ, 5-7 ਦਿਨਾਂ ਤੱਕ ਆਈਂ ਧੁੱਪ ਲੱਗ ਗਈ ਨਾ, ਫਿਰ ਚੱਕ ਲਿਆਵਾਂਗੇ। ਓਕੇ ਬਾਈ। ਤੇ ਡਾਰ ਆਪਣੀ ਬਈ ਉਵੇਂ ਉੱਡੀ ਫਿਰਦੀ ਆ, ਦੇਖ ਲਓ, ਆਵੇ ਆ ਗਈ। ਇਹ ਆਲੂ ਚੱਕੋ ਜੀ, ਸਾਰੇ ਉੱਡੇ ਫਿਰਦੇ ਆ। ਆਵੇ ਦੋ ਮਗਰ ਆਉਂਦੇ ਆ, ਇੱਕ ਆਹ ਆਉਂਦਾ ਕਾਲ ਕੰਤਾ ਜਿਹਾ, ਇੱਕ ਆ ਡੰਡੇ ਵਾਲਾ ਆਪਣਾ, ਤੇ ਇੱਕ ਟੂਸੇ ਡੰਡੇ ਵਾਲਾ ਹੋ ਫਿਰਦਾ ਉਧਰ, ਹੋ ਫਿਰਦਾ ਮੇਰੇ ਹਿਸਾਬ ਨਾਲ ਸ਼ਾਇਦ। ਤੇ ਇੱਕ ਬਾਈ ਹੋਰ ਤੁਹਾਨੂੰ ਜੱਬ ਇੱਥੇ ਹੋਰ ਖੜਾ ਹੋ ਗਿਆ, ਕਾਂਤ ਵਾਲਾ ਵੀ ਆ ਗਿਆ। ਇਹ ਡਿੱਗਦਾ ਹੁੰਦਾ ਸੀ ਪਹਿਲਾਂ ਪਾਸੇ, ਹਾਂ ਨਹੀਂ ਮਗਰ ਆਉਂਦਾ ਕੱਲਾ ਜੀ, ਆ ਵੇਰਾ। ਤੇ ਇੱਕ ਉਹ ਆਉਂਦਾ ਚਿੱਟਾ, ਇਹ ਆਵੇ ਆਉਂਦਾ, ਆ ਵੀਰੇ ਛਤਰੀ ਦੇ ਆ ਜਾਂਦਾ। ਠੀਕ ਹੈ ਜੀ। ਆਹ ਢਿੱਡ ਟੌਰੀ ਵਾਲਾ ਇੱਥੇ ਬਹਿੰਦਾ ਹੁੰਦਾ, ਆਹ ਨਹੀਂ ਰਿਹਾ ਕੱਲਾ ਜਿਹਾ ਆਦੇ ਮੂਹਰੇ ਜਾਂਦਾ, ਇਹ ਇੱਥੇ ਬਹਿੰਦਾ ਹੁੰਦਾ ਆਹ ਟੈਂਕੀ ਤੇ ਬਨੇਰ ਚਵਾਰੇ ਤੇ। ਇਹ ਵੀ ਹਮਲੇ ਹਿਸਾਬ ਨਾਲ ਅੱਜ ਹਟ ਜੂਗਾ, ਵੇਖ ਲਾਂਗੇ। ਬਾਕੀ ਜੇ ਬਹਿ ਵੀ ਆ ਜਾਂਦਾ, ਪਰ ਘਰੇ ਬਾਈ ਸਿਆਣਾ ਆਏ ਤਾਂ ਹਟ ਜੂਗਾ ਹੌਲੀ ਹੌਲੀ। ਜਾਨਵਰ ਨੂੰ ਜੇ ਬੜਾ ਤੰਗ ਕਰਦੇ ਨੇ ਉਹਨੇ। ਆਹ ਰਿਹਾ ਟੂਸੇ ਡੰਡੇ ਵਾਲਾ, ਉਹ ਨਹੀਂ ਸੀਗਾ, ਉਹ ਤਾਂ ਖਣੀ ਭਾਪੇ ਵਾਲਾ ਆਹ ਹੁੰਦਾ ਥੱਪੇ ਮਾਰਦਾ। ਇਹ ਕੱਲ ਬਈ ਰਾਤ ਰਹਿ ਕੇ ਆਇਆ ਕਿਤੇ। ਆ ਵੀਰਾ ਫਿਰਦਾ ਨਾ ਕੱਲਾ ਕੱਲਾ, ਆ ਵੀਰਾ ਹੋ ਜਾਂਦਾ, ਇਹ ਹੋ ਗਿਆ, ਹੋ ਜਾਂਦਾ। ਚਲੋ ਆ ਜਾਊਗਾ, ਕੋਈ ਚੱਕਰ ਨਹੀਂ ਬਾਈ, ਟੈਨਸ਼ਨ ਨਹੀਂ ਆਪਾਂ ਲੈਣੀ। ਆਹ ਆਪਣਾ ਟੈਡੀ ਆਉਂਦਾ, ਇਹਦਾ ਬਈ ਨਾਮ ਮੈਂ ਟੈਡੀ ਰੱਖਿਆ ਕਾਲੇ ਰੋਜੇ ਇਹਦਾ, ਬਾਹਲਾ ਕਾਲਾ ਨਾ।
ਸਾਰੀ ਡਾਰ ਚੋਂ ਇਹ ਦੂਜਾ ਚੀਨਾ ਜਾ ਜਾਂਦਾ ਕਾਲਕੰਤਾ ਆਪਣਾ। ਠੀਕ ਹੈ ਜੀ, ਕਲੀ ਕੁਲੀ ਛਿੜਕਤੀ ਬਾਈ, ਦਰਵਾਜ਼ਾ ਭੇੜ ਦਿੰਨੇ ਆ। ਬੱਚਿਆਂ ਨੂੰ ਪਾਣੀ ਪਿਆਵਾਂਗੇ ਆਪਾਂ। ਆਹ ਧੁੱਪ ਆਉਂਦੀ ਨਾ, ਆਹ ਇੰਨੀ ਕੁ ਜਾਂਦੀ ਹੈ। ਆਹ ਪਿਆ ਪਾਣੀ, ਪੀ ਲੈਣਗੇ ਇਹ। ਹਜੇ ਨਹੀਂ ਰੱਖਦੇ ਆਪਾਂ, ਰੋਕ ਕੇ ਰੱਖ ਦਾਂਗੇ ਜਦੋਂ ਇਹ ਆ ਗਏ, ਨਾਲੇ ਇਹਨਾਂ ਨੂੰ ਦਾਣੇ ਰੱਖ ਦਾਂਗੇ। ਉਹਨਾਂ ਟਾਈਮ ਥੱਲੇ ਮੁਰਗੀਆਂ ਨੂੰ ਚੱਲ ਕੇ ਦਾਣੇ ਪਾਉਣੇ, ਨਾਲੇ ਤੁਹਾਨੂੰ ਕਮਰੇ ਵਾਲੇ ਕਬੂਤਰਾਂ ਨੂੰ ਦਾਣੇ ਪਾ ਦੇਣੇ, ਨਾਲੇ ਤੁਹਾਨੂੰ ਦਿਖਾਉਣਾ ਮੈਂ ਸਾਰੇ। ਠੀਕ ਹੈ ਬਾਈ, ਚਲੋ ਜੀ ਚੱਲ ਗਏ। ਆਹ ਫਿਰਦੇ ਸਾਰੇ, ਸਵਾਦ ਆਉਂਦਾ ਬਾਈ ਇੰਨੇ ਕੁ ਬੱਚੇ ਉਡਾ ਕੇ ਨਾ। ਫਿਰ ਵੀ ਜਿਹੜੇ ਇੱਕ ਦੋ ਭੱਜ ਗਏ ਨਾ, ਉਹ ਵੀ ਕਿਤੇ ਵਾਪਸ ਮੁੜ ਆਉਣ ਤਾਂ ਨਜ਼ਾਰਾ ਫੇਰ ਆ ਜੂ ਬਾਈ ਪੂਰਾ ਹੀ ਗਾਡਰ। ਦੱਸਦਾ ਬਾਈ ਤੁਹਾਨੂੰ ਕੀ ਪੈ ਗਿਆ ਮੈਂ, ਉਹ ਗੱਲ ਤਾਂ ਵਿਚਾਲੇ ਰਹਿ ਗਈ ਆਪਣੀ। ਆ ਜਿਹੜਾ ਮੈਂ ਡੋਰ ਵਾਲਾ kabootar ਅੰਦਰੋਂ ਫੜਿਆ ਸੀ ਨਾ ਬਾਈ, ਉਹ ਵੀ ਹੱਥੋਂ ਨਿਕਲ ਗਿਆ, ਉਹ ਵੀ ਇਹਨਾਂ ਦੇ ਵਿੱਚ ਹੀ ਉੱਡਿਆ ਫਿਰਦਾ ਕਿਤੇ, ਪਤਾ ਨਹੀਂ ਤਾਂ ਡਿੱਗ ਪਿਆ। ਕਿੱਧਰ ਗਿਆ, ਕਿੱਧਰ ਗਿਆ, ਕਿੱਧਰ ਗਿਆ? ਆਵੇ ਆਵੇ, ਆ ਜਾਊਗਾ, ਟਾਂਗੀ ਤੇ ਆਊਗਾ। ਆਵੇ ਆ ਗਿਆ, ਆਵੇ ਆਵੇ ਆਵੇ, ਆ ਗਿਆ ਨਾ ਛਤਰੀ ਤੇ, ਇਹੀ ਬਹਿੰਦਾ ਇੱਧਰ ਉਹ ਚਵਾਰੇ ਦੇ। ਚਲੋ ਆ ਡੰਡੇ ਵਾਲਾ ਆ ਗਿਆ, ਕਾਂਤ ਵਾਲਾ ਆ ਗਿਆ, ਹੋਰਾਂ ਨੂੰ ਨਹੀਂ ਬਹਿਣ ਦੇਣਾ, ਜਿਹੜਾ ਬਹਿ ਗਿਆ ਬਹਿ ਗਿਆ। ਇਹਨੂੰ ਵੀ ਬਸ ਮੈਂ ਤਾੜ ਹੀ ਦਿੰਦਾ। ਇੱਕ ਮਿੰਟ, ਇੱਧਰਲੇ ਖੁੱਡੇ ਛੱਡਦਾ ਇਹਨੂੰ। ਤਿੰਨ ਬੱਚੇ ਆ ਗਏ, ਇੱਕ ਆਹ ਹਰੇ ਢਿੱਡ ਵਾਲਾ ਜਿਹੜਾ ਤੁਹਾਨੂੰ ਕਹਿੰਦੇ ਪਾਸੇ ਬਹਿੰਦਾ ਵਾ ਚਵਾਰੇ ਤੇ, ਇਹ ਵਾਲਾ, ਇੱਕ ਆਹ ਕਾਂਤ ਵਾਲਾ ਉਹ ਫਿਰਦਾ, ਤੇ ਇੱਕ ਆਹ ਬਈ ਫੱਟੀ ਵਾਲਾ। ਚੱਲ ਅੰਦਰਲੀ ਇੱਕ ਹੀ ਕੀਤੀ ਸ਼ਾਖ ਆ ਜਾ। ਚਲੋ ਦਰਵਾਜ਼ਾ ਲਾ ਦਈਏ, ਜਿਹੜੇ ਆ ਗਏ ਆ ਗਏ, ਤੇ ਬਾਕੀਆਂ ਨੂੰ ਨਹੀਂ ਆਉਣ ਦਿੰਦੇ ਹਜੇ ਆਪਾਂ। ਇਹ ਹਜੇ ਸਾਰਿਆਂ ਦੀ ਕਪੈਸਿਟੀ ਵੀ ਹੈਗੀ ਆ ਤੇ ਬਹਿਣ ਵੀ ਨਹੀਂ ਆਪਾਂ ਦੇਣਾ। ਆ ਰਿਹਾ, ਆ ਰਿਹਾ ਡੋਰ ਵਾਲਾ, ਡੋਰ ਵਾਲਾ ਆ ਜਾਂਦਾ, ਉੱਡਾ ਹੀ ਫਿਰਦਾ ਉਹਦਾ ਬਾਈ। ਵੇਖਦੇ ਆਂ ਅੱਜ। ਆਹ ਛਤਰੀ ਤੋਂ ਲੱਗਿਆ ਹੋਇਆ ਮੇਰਾ ਲਾਇਆ ਹੋਇਆ ਇਹ ਹੱਥੋਂ ਨਿਕਲ ਗਿਆ ਬਾਈ, ਮੈਂ ਬੰਨਣ ਲੱਗਿਆ ਛਤਰੀ ਦੇ ਪੱਠਾ ਇਹ ਵੈਸੇ ਲੱਗਿਆ ਹੋਇਆ, ਬਾਜੀ ਛੱਡਣਾ ਇਹ ਆਪਾਂ। ਆ ਵੀ ਆ ਗਿਆ, ਆਹ ਦੇ ਗੁਲਾਬੀ ਕਾਂਤਾ ਫਿੱਕੀਆਂ ਫਿੱਕੀਆਂ ਦੀਦੀਆਂ ਨਾ, ਇਹ ਆ। ਕਮਾਲ ਹੀ ਹੋ ਗਈ ਬਈ, ਇਹ ਵੀ ਹੱਥੋਂ ਨਿਕਲ ਗਿਆ। ਖਾ ਲਓ, ਖਾ ਲਓ, ਖਾ ਲਓ, ਖਾ ਲਓ, ਖਾ ਲਓ। ਲਓ ਦਾਣੇ ਪਾਲੇ ਤਾਂ ਵਾਲਿਆਂ ਲਈ ਇਹ ਆ, ਇਹਨਾਂ ਨੂੰ ਪਾਤੇ ਖਾ ਲੈਣਗੇ। ਮੁਰਗੀਆਂ ਨੂੰ ਵੀ ਪਾਤੇ ਬਈ ਦਾਣੇ। ਆਹ ਤਾਂ ਵਾਲਿਆਂ ਲਈ ਲੈ ਕੇ ਚੱਲਦੇ ਆ ਬਈ। ਆਹ ਜੋੜਾ ਆਪਾਂ ਛੱਡਣਾ ਖੁੱਡੇ ਦੇ ਵਿੱਚ। ਆਹ ਕਬੂਤਰੀ ਆ, ਇੱਧਰਲਾ kabootar ਆ, ਪਲਸਰ ਆ, ਚੀਨੀ ਕਬੂਤਰੀ ਆ। ਇਹ ਆਪਾਂ ਛੱਡਣਾ ਵੱਡੇ ਖੁੱਡੇ ਦੇ ਵਿੱਚ। ਤੇ ਆਹ ਚੱਕ ਲਈ ਟਰੇ, ਦਾਣੇ ਰੱਖ ਦੇ ਨਾਲੇ ਇਹਨਾਂ ਨੂੰ। ਚਲੋ ਚੱਲ ਗਏ ਤਾਂ। ਆਹ ਛੱਡਤਾ ਬਈ ਆਪਾਂ ਜੋੜਾ, ਤੇ ਆਹ ਚੱਕ ਲਈ ਟਰੇ, ਆਹ ਰੱਖਤੀ, ਤੇ ਕੁੱਜੀ ਵੀ ਰੱਖ ਦਿੰਨੇ ਆ ਜੀ ਬਈ। ਕੁੱਜੀ ਵੀ ਰੱਖਤੀ, ਖਾ ਲੈਣਗੇ ਦਾਣੇ। ਲੋਕ ਲਾਤਾ। ਆਹ ਬਹਿੰਦੇ ਫਿਰਦੇ ਆ ਡੰਡੇ ਤੇ ਡੰਡੇ ਰੂਸੇ ਵਾਲਾ। ਆਹ ਮੁੜ ਕੇ ਜਿਹੜਾ ਥੱਪੇ ਮਾਰਦਾ ਨਾ, ਕੱਲ ਮੇਰੇ ਆਉਂਦੇ ਨੂੰ ਛਤਰੀ ਤੇ ਬੈਠਾ ਸੀ। ਆ ਗਿਆ ਡੋਰ ਵਾਲਾ, ਡੋਰ ਆ ਗਿਆ, ਬਹਿੰਦਾ ਫਿਰਦਾ ਨੀਵਾਂ ਨੀਵਾਂ ਜਿਹਾ ਦੇ।
ਬਾਕੀ ਨਹੀਂ ਬਈ ਹਜੇ ਕਿਸੇ ਨੂੰ ਲੈਣ ਦੇਣਾ। ਲਓ ਬਈ, ਚਾਰ ਬੱਚੇ ਆ ਗਏ ਸੀ, ਚਾਰੇ ਤਾੜਤੇ ਆਪਾਂ। ਹੁਣ ਨਹੀਂ, ਇੱਕ ਨਵਾਂ ਆਇਆ ਸੀ, ਇੱਕ ਤਾਂ ਤੁਹਾਡੇ ਸਾਹਮਣੇ ਤਾੜੇ ਮੈਂ, ਬਾਕੀ ਡਾਰ ਸਾਰੀ ਆਦੀ ਫਿਰਦੀ ਪਈ ਆ। ਠੀਕ ਹੈ ਜੀ, ਦਿਖਾ ਦੇਣਾ ਤੁਹਾਨੂੰ ਮੈਂ। ਤੇ ਜਿਹੜਾ ਬਾਈ ਉਹ ਡੋਰ ਵਾਲਾ ਨਿਕਲ ਗਿਆ ਸੀ, ਉਹ ਹਾ ਤਾਰਾਂ ਤੇ ਬਹਿ ਗਿਆ, ਆਹ ਦੇ ਬੈਠਾ। ਠੀਕ ਆ, ਆ ਜਾਊਗਾ ਇਹ, ਕੋਈ ਚੱਕਰ ਨਹੀਂ। ਆਹ ਫਿਰਦੀ ਸਾਰੀ ਡਾਰ, ਚੈੱਕ ਕਰੋ ਬਾਈ। ਇਹਨਾਂ ਦਾ ਜਦੋਂ ਚਿੱਤ ਕਰੂਗਾ ਉਦੋਂ ਬਹਿ ਜਾਣਗੇ। ਤੇ ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜੀ ਉਸ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ। ਆਹ ਦੇ ਕਿੱਧਰੋਂ ਖਹਿ ਖਹਿ ਕੇ ਆਉਂਦੇ ਆ, ਦੇਖੋ ਫਿਰ। ਉੱਡ ਲਓ 10 ਮਿੰਟ।